ਸਾਰੀ ਗੱਲ ਦੱਸੋ ਪੂਰੀ ਗੱਲ।
ਮੈਂ ਦੱਸੀ ਹੈਗੀ ਉਹਨਾਂ ਨੇ, ਦੱਸੀ ਹੈਗੀ ਆ।
ਜ਼ਰੂਰੀ ਹੈ।
ਦੱਸੋ।
ਹਾਏ।
ਇਹਦੇ ਨਾਲ ਇਨਸਾਫ ਮਿਲਣਾ।
ਆਪਣੀ ਕੁੜੀ ਨੂੰ।
ਦੱਸੋ, ਗੱਲ ਦੱਸੋ।
ਸਹੀ ਦੱਸ ਜੋ
ਦੱਸ ਪੁੱਤ, ਦੱਸ, ਆਪਣੀ ਕੁੜੀ ਨੂੰ ਇਨਸਾਫ ਮਿਲੂਗਾ। ਦੱਸ, ਦੱਸ।
ਜਿਹੜੀ ਗੱਲ ਦੱਸੋ।
ਦੱਸ ਮੇਰਾ ਪੁੱਤ, ਦੱਸ ਮੇਰਾ ਬੱਚਾ।
ਗੱਲ ਦੱਸੋ।
ਦੱਸ ਕੀ ਗੱਲ ਹੋਈ ਹੈ?
ਉਹ ਤੰਗ ਬੜਾ ਕਰਦੀ ਸੀ ਜਦੋਂ ਦਾ ਵਿਆਹ ਹੋਇਆ ਨਾ, ਜਸਵਿੰਦਰ ਬੜਾ ਲੜਦੀ ਹੁੰਦੀ ਸੀ, ਲੜਦੀ ਹੁੰਦੀ, ਪਰ ਮੈਂ ਕੋਰਾ ਨਾਲ ਹੀ ਫੋਨ ਕਰਕੇ ਜਵਾਬ ਦੇ ਦਿੰਦੀ ਹੁੰਦੀ ਸੀ। ਪਰ ਉਹ ਕੁੜੀ ਮੇਰੀ ਪੂਰੀ ਸਹਿਣ ਵਾਲੀ ਹੈਗੀ, ਸਹਿੰਦੀ ਹੁੰਦੀ ਸੀ, ਨਹੀਂ ਮੰਮੀ ਕੁਛ ਨਹੀਂ ਹੋਇਆ। ਮੈਂ ਹਰ ਵਾਰੀ ਉਹਨੂੰ ਕਿਹਾ, ਕੁੜੀਏ ਚੱਲ ਆਪਾਂ ਲੈ ਚੱਲੇ ਆ, ਤੇਰੀਆਂ ਦੋ ਰੋਟੀਆਂ ਨਹੀਂ ਦੁਖਦੀਆਂ ਸਾਨੂੰ, ਤੂੰ ਚੱਲ, ਤੂੰ ਚੱਲ, ਨਹੀਂ ਸਾਰੇ ਠੀਕ ਹੋ ਜਾਂਦੇ ਲੜਕੇ। ਜਿਹੜੀ ਨਨਾਣ ਆ ਨਾ ਸਨੇਹਾ, ਸਨੇਹਾ ਨਾਮ, ਉਹ ਤੇ ਇੰਨਾ ਕਲੇਸ਼ ਕਰਦੀ ਹੁੰਦੀ ਸੀ, ਦੇਖ ਕੇ ਉਹਨੂੰ ਬਰਦਾਸ਼ਤ ਨਹੀਂ ਕਰਨਾ, ਨਿੱਤ ਦੇ ਕਲੇਸ਼, ਨਿੱਤ ਦੇ ਸਿਆਪੇ ਪਾਈ ਰੱਖਣਾ ਉਹਨਾਂ ਨਾ। ਕਿਚਨ ਵਿੱਚ ਆ ਕੇ ਇਹਨੇ ਮੈਨੂੰ ਪਿੱਛੋਂ ਦੀ ਜੱਫੀ ਪਾਈ ਤੇ ਕਹਿੰਦਾ ਕਿ ਹਾਂ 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 ਤਰੀਕੇ ਨਾਲ, ਹਾਂ।
ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ।
ਇਹਨੇ ਚੀਕ ਮਾਰੀ, ਨਾਲ ਇਹਨੇ ਮਾਰੀਆਂ ਚਪੇੜਾਂ ਉਹਨੂੰ, ਠੀਕ ਹੈ। ਇਹਨੇ ਬਾਅਦ ਚ ਆਪਣੇ ਘਰ ਵਾਲੇ ਨੂੰ ਬੁਲਾਇਆ, ਉਹਨੇ ਫੜ ਕੇ ਆਪਣੇ ਪਿਓ ਨੂੰ ਲਾਇਆ, ਤਿੰਨ ਚਾਰ ਚਪੇੜਾਂ ਵੀ ਲਾਈਆਂ, ਖਬਰਦਾਰ ਅੱਗੇ ਤੋਂ ਇਹ ਕੰਮ ਕੀਤਾ। ਹੁਣ ਵੀ ਮੈਨੂੰ ਇਹੀ ਲੱਗਦਾ ਵਾ ਕਿ ਇਹ ਸਹੁਰੇ ਨੇ ਉਹੀ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਕਰਕੇ ਮੇਰੀ ਕੁੜੀ ਗਈ ਹੈ।
ਉਹੀ ਕੀਤਾ ਹੋਣਾ ਉਹਨਾਂ ਨੇ ਰਾਤ ਨੂੰ।
ਹੁਣ ਘਰ ਵਾਲਾ ਦਾ ਕਿੱਥੇ ਹੈ?
ਇਸ ਟਾਈਮ ਕੋਈ ਨਹੀਂ ਹੈਗਾ ਲਾਗੇ, ਕੋਈ ਵੀ ਨਹੀਂ ਸਹੁਰਿਆਂ ਚੋਂ ਹੈਗਾ, ਨਾ ਸੱਸ ਨਾ ਘਰ ਵਾਲਾ ਨਾ ਨਨਾਣ, ਕੋਈ ਵੀ ਨਹੀਂ ਹੈਗਾ।
ਸਾਰੇ ਭੱਜ ਗਏ ਨੇ ਜੀ, ਭੱਜ ਗਏ,
ਕਾਰਵਾਈ ਚਾਹੁੰਦੇ ਪ੍ਰਸ਼ਾਸਨ?
ਮੈਂ ਕੀ ਮੰਗਾਂ?
ਹਾਂ, ਬਿਲਕੁਲ ਜੀ, ਸਜ਼ਾ ਹੋਣੀ ਚਾਹੀਦੀ ਸਾਨੂੰ ਇਨਸਾਫ।
ਜ਼ਰੂਰੀ ਹੈ ਬੋਲਣਾ, ਬੋਲਾਂਗੇ ਤਾਂ ਆਪਾਂ ਫੇਰ ਹੀ।
ਹੈਂ? ਮੇਰਾ ਨਾਮ ਮਨਮੋਹਨ ਸਿੰਘ ਆ। ਹੈਂ?
ਕੀ ਹੋਇਆ?
ਹੈਂ? ਮੇਰੇ ਬੱਚੇ ਨੂੰ ਮਾਰ ਦਿੱਤਾ ਉਹਨਾਂ ਨੇ, ਫਾਹਾ ਦੇ ਕੇ ਮਾਰ ਦਿੱਤਾ ਮੇਰੇ ਬੱਚੇ ਨੂੰ।
ਕਿਹਨਾਂ ਨੇ ਮਾਰਿਆ ਜੀ?
ਹੈਂ? ਉਹਦੇ ਸੱਸ ਸਹੁਰੇ ਨੇ, ਉਹਦੇ ਪਰਿਵਾਰ ਨੇ।
ਉਹ ਸੱਸ ਕਾਰਨ ਕੀ ਸੀ?
ਰੀਜਨ ਉਹ ਉਹਨਾਂ ਦੇ ਉਹਨਾਂ ਨੂੰ ਨਿਆਣਾ ਚਾਹੀਦਾ ਸੀ।
ਅੱਛਾ ਜੀ।
ਉਹਨੇ ਆਪਣੇ ਨੂੰਹ ਦੀ ਇੱਜ਼ਤ ਨੂੰ ਹੱਥ ਪਾਇਆ ਤੇ ਉਹਨੂੰ ਇਸ ਚੀਜ਼ 'ਚ ਉਹਦਾ ਮੁੰਡਾ ਆ ਗਿਆ ਤੇ ਬਚਾਅ ਹੋ ਗਿਆ।
ਕਿੰਨਾ ਕਿੰਨਾ ਚਿਰ ਹੋ ਗਿਆ ਇਹ ਵਿਆਹ ਨੂੰ?
ਵਿਆਹ ਨੂੰ ਹਲੇ ਸਾਲ ਨਹੀਂ ਹੋਇਆ।
ਕੀ ਸਾਰੀ ਗੱਲਬਾਤ ਹੋਈ ਆ?
ਇੱਕ 22 ਸਾਲ ਦੀ ਲੜਕੀ ਹੈ ਜੀ, ਅਨਮੋਲਦੀਪ ਕੌਰ ਤੇ ਜਿਸ ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਆ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਕਿ ਪਈ ਆ, ਜਿਸ ਦੀ ਸਟ੍ਰੈਂਗੂਲੇਸ਼ਨ ਕਰਨ ਜਿਹੜੀ ਡੈਥ ਹੋ ਗਈ ਹੈ ਤੇ ਬੋਡੀ ਜਿਹੜੀ ਦੇਖ ਕੇ ਆਏ ਆ ਤੇ ਬਾਕੀ ਮੌਕਾ ਅਜੇ ਵਿਜ਼ਿਟ ਕਰਨਾ ਹੈ। ਉਸ ਤੋਂ ਬਾਅਦ ਜੋ ਵੀ ਪਰਿਵਾਰ ਵਾਲਿਆਂ ਦੇ ਬਿਆਨ ਹੋਣਗੇ, ਇਸ ਅਨੁਸਾਰ ਜਿਹੜੀ ਅਗਲੀ ਜਿਹੜੀ ਕਾਰਵਾਈ ਜਿਹੜੀ ਕੀਤੀ।